ਹਰ ਰੋਜ਼ ਦੁੱਧ ਦਾ ਸੇਵਨ ਕਰਨਾ ਸਿਹਤ ਲਈ ਬਹੁਤ ਜ਼ਰੂਰੀ ਹੈ। ਇਹ ਸਾਡੇ ਸਰੀਰ ਵਿੱਚ ਹੱਡੀਆਂ ਨੂੰ ਮਜ਼ਬੂਤ ਕਰਨ ਵਿੱਚ ਅਹਿਮ ਰੋਲ ਅਦਾ ਕਰਦਾ ਹੈ। ਦੁੱਧ ਕੈਲਸ਼ੀਅਮ ਤੋਂ ਲੈ ਕੇ ਹੋਰ ਕਈ ਤੱਤਾਂ ਦਾ ਖਜ਼ਾਨਾ ਹੁੰਦਾ ਹੈ, ਪਰ ਜੇ ਅਸੀਂ ਕਹੀਏ ਕਿ ਇਹੀ ਦੁੱਧ ਤੁਹਾਨੂੰ ਹੌਲੀ-ਹੌਲੀ ਬਿਮਾਰ ਕਰ ਰਿਹਾ ਹੈ, ਤਾਂ ਤੁਹਾਨੂੰ ਕਿਵੇਂ ਦਾ ਲੱਗੇਗਾ? ਜੀ ਹਾਂ, ਅੱਜ ਕੱਲ੍ਹ ਸਿਰਫ ਮਿਲਾਵਟੀ ਘਿਓ ਜਾਂ ਤੇਲ ਹੀ ਨਹੀਂ, ਸਗੋਂ ਨਕਲੀ ਦੁੱਧ ਵੀ ਬਾਜ਼ਾਰਾਂ ਵਿੱਚ ਕਾਫੀ ਵਿਕ ਰਿਹਾ ਹੈ। ਚਾਹੇ ਤੁਸੀਂ ਗਾਂ ਦਾ, ਮੱਝ ਦਾ ਦੁੱਧ ਖਰੀਦੋ, ਚਾਹੇ ਪੈਕਟ ਵਾਲਾ, ਇਸ ਵਿੱਚ ਮਿਲਾਵਟ ਦੀ ਸੰਭਾਵਨਾ ਹਮੇਸ਼ਾ ਲਈ ਬਣੀ ਰਹਿੰਦੀ ਹੈ। ਇਸ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਦੁੱਧ ਸ਼ੁੱਧ ਹੈ ਜਾਂ ਨਹੀਂ। ਆਓ ਤੁਹਾਨੂੰ ਦੱਸਦੇ ਹਾਂ ਪੰਜ ਅਜਿਹੇ ਨੁਸਖੇ ਜਿਸ ਦੀ ਮਦਦ ਨਾਲ ਤੁਸੀਂ ਦੁੱਧ ਦੀ ਸ਼ੁੱਧਤਾ ਨੂੰ ਆਸਾਨੀ ਨਾਲ ਪਹਿਚਾਣ ਸਕਦੇ ਹੋ। ਮੱਝ ਦੇ ਅਸਲੀ ਦੁੱਧ ਦੀ ਇੱਕ ਖਾਸ ਪਹਿਚਾਣ ਹੁੰਦੀ ਹੈ, ਇਸ ਦਾ ਚਿੱਟਾ ਰੰਗ। ਇਹ ਉਬਾਲ ਕੇ ਜਾਂ ਫਰਿੱਜ ਵਿੱਚ ਰੱਖਣ ਤੋਂ ਬਾਅਦ ਵੀ ਆਪਣਾ ਚਿੱਟਾ ਰੰਗ ਬਰਕਰਾਰ ਰੱਖਦਾ ਹੈ, ਪਰ ਜੇਕਰ ਦੁੱਧ ਵਿੱਚ ਪਾਣੀ ਜਾਂ ਹੋਰ ਪਦਾਰਥ ਮਿਲਾ ਦਿੱਤੇ ਜਾਣ ਤਾਂ ਇਸ ਦਾ ਰੰਗ ਕੁਝ ਹੀ ਸਮੇਂ ਵਿੱਚ ਪੀਲਾ ਹੋ ਜਾਂਦਾ ਹੈ। ਇਹ ਪੀਲਾ ਦੁੱਧ ਨੂੰ ਗਾੜ੍ਹਾ ਕਰਨ ਲਈ ਮਿਲਾਈ ਗਈ ਯੂਰੀਆ ਦਾ ਕਾਰਨ ਵੀ ਹੋ ਸਕਦਾ ਹੈ, ਜੋ ਸਿਹਤ ਲਈ ਬਹੁਤ ਹਾਨੀਕਾਰਕ ਹੈ। ਦੁੱਧ ਦੀ ਸ਼ੁੱਧਤਾ ਦੀ ਜਾਂਚ ਕਰਨ ਦਾ ਇੱਕ ਪੁਰਾਣਾ ਤੇ ਪ੍ਰਭਾਵਸ਼ਾਲੀ ਤਰੀਕਾ ਹੈ ਇਸ ਨੂੰ ਘੱਟ ਅੱਗ ਤੇ ਕਾੜ੍ਹਨਾ। ਜਦੋਂ ਅਸਲੀ ਦੁੱਧ ਨੂੰ 3-4 ਘੰਟਿਆਂ ਲਈ ਘੱਟੋ-ਘੱਟ ਅੱਗ ਤੇ ਉਬਾਲਿਆ ਜਾਵੇ ਤਾਂ ਇਹ ਸਖਤ ਦਹੀਂ ਵਰਗਾ ਰੂਪ ਬਣ ਜਾਂਦਾ ਹੈ। ਜੇਕਰ ਤੁਹਾਨੂੰ ਇਸ ਗਾੜ੍ਹੇ ਦੁੱਧ ਵਿੱਚ ਮੋਟੇ ਤੇ ਸਖਤ ਦਾਣੇ ਦਿਖਦੇ ਹੋਣ ਤਾਂ ਇਸ ਗੱਲ ਦਾ ਸੰਕੇਤ ਹੈ ਕਿ ਦੁੱਧ ਵਿੱਚ ਸਟਾਰਟਰ ਜਾਂ ਹੋਰ ਪਦਾਰਥ ਮਿਲਾਏ ਗਏ ਹਨ। ਦੂਜੇ ਪਾਸੇ ਜੇਕਰ ਸੰਘਣਾ ਦੁੱਧ ਮੁਲਾਇਮ ਤੇ ਨਰਮ ਹੈ ਤਾਂ ਇਹ ਸ਼ੁੱਧ ਦੁੱਧ ਦੀ ਨਿਸ਼ਾਨੀ ਹੈ। ਅਸਲੀ ਦੁੱਧ ਦਾ ਸਵਾਦ ਤੇ ਮਹਿਕ ਕੁਦਰਤੀ ਹੁੰਦੀ ਹੈ। ਜਦੋਂ ਤੁਸੀਂ ਅਸਲੀ ਦੁੱਧ ਨੂੰ ਸੁੰਘਦੇ ਹੋ ਤਾਂ ਤੁਹਾਨੂੰ ਇੱਕ ਹਲਕੀ ਮਿੱਠੀ ਖੁਸ਼ਬੂ ਆਉਂਦੀ ਹੈ, ਪਰ ਜੇਕਰ ਦੁੱਧ ਵਿੱਚ ਮਿਲਾਵਟ ਕੀਤੀ ਗਈ ਹੈ ਤਾਂ ਇਸ ਦੀ ਖੁਸ਼ਬੂ ਬਦਲ ਜਾਂਦੀ ਹੈ। ਜੇਕਰ ਦੁੱਧ ਵਿੱਚ ਡਿਟਰਜੈਂਟ ਮਿਲਾਇਆ ਗਿਆ ਹੈ ਤਾਂ ਤੁਹਾਨੂੰ ਸਾਬਣ ਵਰਗੀ ਇੱਕ ਮਜ਼ਬੂਤ ਤੇ ਨਕਲੀ ਗੰਧ ਆਵੇਗੀ। ਇਹ ਇਸ ਗੱਲ ਦਾ ਸਪਸ਼ਟ ਸੰਕੇਤ ਹੈ ਕਿ ਤੁਹਾਡੇ ਘਰ ਆਉਣ ਵਾਲਾ ਦੁੱਧ ਸ਼ੁੱਧ ਨਹੀਂ ਹੈ। ਇੱਕ ਸਾਫ਼ ਕੱਚ ਦੀ ਬੋਤਲ ਵਿੱਚ ਇੱਕ ਚਮਚ ਦੁੱਧ ਲੈ ਕੇ ਚੰਗੀ ਤਰ੍ਹਾਂ ਹਿਲਾਓ। ਜੇਕਰ ਦੁੱਧ ਵਿੱਚ ਬਹੁਤ ਜ਼ਿਆਦਾ ਝੱਗ ਬਣ ਜਾਂਦੀ ਹੈ ਤੇ ਉਹ ਝੱਗ ਲੰਬੇ ਸਮੇਂ ਤੱਕ ਬਣੀ ਰਹਿੰਦੀ ਹੈ ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਦੁੱਧ ਵਿੱਚ ਡਿਟਰਜੈਂਟ ਮਿਲਾਇਆ ਗਿਆ ਹੈ। ਡਿਟਰਜੈਂਟ ਦੇ ਕਾਰਨ ਦੁੱਧ ਦੀ ਝੱਗ ਜ਼ਿਆਦਾ ਹੁੰਦੀ ਹੈ ਤੇ ਲੰਬੇ ਸਮੇਂ ਤੱਕ ਰਹਿੰਦੀ ਹੈ। ਜੇਕਰ ਝੱਗ ਘੱਟ ਬਣਦੀ ਹੈ ਤੇ ਜਲਦੀ ਗਾਇਬ ਹੋ ਜਾਂਦੀ ਹੈ ਤਾਂ ਦੁੱਧ ਦੇ ਸ਼ੁੱਧ ਹੋਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਅਸਲੀ ਦੁੱਧ ਤੇ ਮਿਲਾਵਟੀ ਦੁੱਧ ਵਿੱਚ ਬਹੁਤ ਫਰਕ ਹੁੰਦਾ ਹੈ। ਅਸਲੀ ਦੁੱਧ ਮੋਟਾ ਹੁੰਦਾ ਹੈ ਤੇ ਇਹ ਹੌਲੀ-ਹੌਲੀ ਵਗਦਾ ਹੈ, ਪਰ ਜੇਕਰ ਦੁੱਧ ਵਿੱਚ ਪਾਣੀ ਮਿਲਾਇਆ ਜਾਵੇ ਤਾਂ ਇਹ ਪਤਲਾ ਹੋ ਜਾਂਦਾ ਹੈ ਤੇ ਤੇਜ਼ੀ ਨਾਲ ਵਹਿ ਜਾਂਦਾ ਹੈ। ਦੁੱਧ ਦੀ ਇੱਕ ਬੂੰਦ ਆਪਣੀ ਉਂਗਲੀ ਤੇ ਰੱਖ ਕੇ ਤੁਸੀਂ ਇਸ ਫਰਕ ਨੂੰ ਆਸਾਨੀ ਨਾਲ ਸਮਝ ਸਕਦੇ ਹੋ। ਜੇਕਰ ਦੁੱਧ ਤੇਜ਼ੀ ਨਾਲ ਫੈਲ ਜਾਂਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਦੁੱਧ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੈ। ਇਹ ਤੁਹਾਡੇ ਲਈ ਬਹੁਤ ਜ਼ਿਆਦਾ ਪੌਸ਼ਟਿਕ ਨਹੀਂ ਹੈ।